ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ 7-8 ਬੇਟਾ ਦਿਖਾਵਾਂਗੇ ਗੱਬਣਾ ਤੇ ਇੱਕ ਹੈਗੀ ਤਾਜੀ ਸੂਈ ਵੀ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਰਜਿੰਦਰ ਸਿੰਘ ਜੀ, ਪਿੰਡ ਉਪਲੀ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ?
79739 92814।
79739 92814।
92814। ਹਾਂ ਜੀ।
ਅੱਜ ਆਪਾਂ ਲਗਭਗ 6-7 ਨਗ ਦਿਖਾਵਾਂਗੇ ਹਨਾ?
ਹਾਂ ਜੀ ਹਾਂ, 6 ਗਾਵਾਂ ਨੇ ਜੀ।
ਪਹਿਲਾ ਨੰਬਰ ਜਿਹੜੀ ਤਾਜੀ ਸੂਈ ਦੇਖੀ ਜਾਂਦੇ ਆ।
ਇਹ ਬਈ 12 ਕੁ ਵਜੇ ਜੇਰ ਪਈ ਆ ਗਾਂ ਦੀ।
ਠੀਕ ਹੈ।
ਦੂਜਾ ਸੂਆ ਸੂਈ ਹੈ ਹੁਣ। ਬਾਵਾ 5-6 ਕਿਲੋ ਬਾਹਲਾ ਕੱਢਣਾ ਹੈ ਬਈ ਹੁਣ ਤਾਂ।
ਜੇਰ ਜਰੂਰ ਓਕੇ ਬਿਲਕੁਲ?
ਜੇਰ ਜੂਰ ਓਕੇ ਆ ਬਈ, ਆਪਣੀ ਗਰੰਟੀ ਆ ਜੇਰ ਜੂਰ ਦੀ।
ਠੀਕ ਹੈ, ਤੇ ਅੰਦਾਜ਼ਾ ਲਾ ਕੇ ਚੱਲੇ ਦੁੱਧ ਕਿੰਨਾ ਪਾ ਦੂਗੀ ਜੀ ਇਹ?
17-18 ਕਿਲੋ ਦੁੱਧ ਪਾ ਦੂ ਨਾਰਮਲ ਬਈ।
ਮੰਨ ਕੇ ਚੱਲੇ 16 ਕਿਲੋ ਤੋਂ ਬਾਹਰ ਵਾਲੀ ਬੈੜ ਹੈਗੀ ਆ।
ਹਾਂ ਬਈ, ਹਾਂ ਹਾਂ।
ਨਿਆਣਾ ਵਗੈਰਾ ਵਧੀਆ ਪਾਉਂਦੀ ਆ?
ਬਈ ਪਾਈ ਨਾ ਪਾਈ ਕੋਈ ਚੱਕਰ ਹੀ ਨਹੀਂ।
ਠੀਕ ਹੈ, ਭਾਅ ਇਹਦਾ ਕੀ ਰੱਖਿਆ ਆਪਾਂ?
ਇਹ 57,000 ਦੀ ਦੇ ਦਾਂਗੇ ਬਈ, ਹਾਂ ਜਾਂ ਨਾ ਚ।
ਠੀਕ ਹੈ, ਜਰਸੀ ਚ ਆ ਗਈ ਹਨਾ?
ਹਾਂ, ਜਰਸੀ ਕ੍ਰਾਸ ਚ ਆ ਗਈ ਬਈ।
ਜਰਸੀ ਕ੍ਰਾਸ ਚ ਆ ਗਈ, 57,000 ਦੀ। ਹਾਂ ਨਾ ਹੋ ਜੂ ਮਾਨ ਤਾਂ ਮਾੜਾ ਮੋਟਾ ਹੋ ਜੂ।
ਹਾਂ, ਮਾੜਾ ਮੋਟਾ ਹੀ ਹੋਊਗਾ ਮਾਨ ਤਾਨ ਬਈ ਯਾਰ।
ਠੀਕ ਹੈ, ਠੀਕ ਹੈ, ਕੋਈ ਦਿੱਕਤ ਨਹੀਂ ਹਨਾ।
ਠੰਡੀ ਸੀਲ ਹੈਗੀ।
ਅੱਗੇ 2 ਨੰਬਰ ਦੇਖਿਆ ਨੇ ਜਿਹੜੀ ਆਪਾਂ।
ਇਹ ਦੂਜਾ ਸੂਆ ਸੂਣੀ ਆ ਬਈ, ਇਹਨੇ ਪਲੂਨ ਨੇ 20 ਕਿਲੋ ਦੁੱਧ ਦਿੱਤਾ ਹੋਇਆ।
ਇਹ ਜਰਸੀ ਸਾਹੀਵਾਲ ਦਾ ਮੇਲ ਜਾ ਗਿਆ।
ਹਾਂ, ਠੰਡੀ ਸੀਲ ਇਹ ਵੀ ਬਹੁਤ ਆ ਬਈ ਲੈ।
ਠੀਕ ਹੈ, ਪਲੂਣ ਦਾ ਕਿੰਨਾ ਤੋਂ ਦੱਸਿਆ ਆਪਾਂ?
20 ਕਿਲੋ ਬਈ।
ਠੀਕ ਹੈ, ਦਿਨ ਕੱਢ ਜੂ ਹਫਤਾ ਜੇ?
ਹਾਂ, ਲੈ ਜੂ ਬਈ, ਹਫਤਾ ਲੈ ਜੂ।
ਸੋ ਹਫਤਾ ਕੁ ਲਗਭਗ ਇਹਦਾ ਸੂਣ ਚ ਬਾਕੀ ਪਿਆ। ਦੂਜਾ ਸੂਆ ਬੈਠ ਸੂੰਦੀ ਪਈ ਆ, ਸਾਫ ਸੁਥਰੀ ਆ, ਰਾਜੀ ਚੰਗੀ, ਸਮੀ ਬੜੀ ਬਹੁਤ ਜ਼ਿਆਦੇ ਆ। ਤੇ ਅੰਦਾਜ਼ਾ ਲਾਈਏ ਵੇਦ ਕੀ ਵੀ ਚੰਗਾ ਦੁੱਧ ਪਿਆ ਜੂਗੀ ਹਨਾ?
20 ਤੋਂ ਪਲੱਸ ਹੀ ਚੱਲੂ ਬਈ ਯਾਰ ਨਾਰਮਲ।
ਇਹਦਾ ਭਾਅ ਕੀ ਰੱਖਿਆ ਆਪਾਂ?
ਇਹ ਬੈਠ ਦਵਾਂਗੇ 75,000 ਦੀ ਬਈ।
ਗੁੰਜਾਇਸ਼?
ਮੌਕੇ ਤੇ ਕਰ ਦਾਂਗੇ ਬਈ।
ਸੋ 75,000 ਚ ਮੌਕੇ ਤੇ ਮਾਨਤਾਨ ਹੋ ਜਾਊਗਾ। ਜਰਸੀ ਦਾ ਤੇ ਸਾਹੀਵਾਲ ਦਾ ਮੇਲ ਆ, ਕਰੈਕਟਰ ਜਰਸੀ ਵਾਲਾ, ਦੁੱਧ ਫੈਟ ਵਾਲਾ ਪਾਉਣਾ ਕਿਉਂਕਿ ਦੋ ਚੀਜ਼ਾਂ ਦਾ ਮੇਲ ਹੋ ਗਿਆ ਮੈਂ।
ਥਣ ਤਾਂ ਬਈ ਬਾਨੀ ਬੋਨੀ ਬਥੇਰੀ ਆ, ਥਣ ਥਣ ਬਥੇਰਾ ਬਈ ਆ ਦੇਖੀ।
ਠੀਕ ਆ, ਕੱਚੀ ਵਾਲੇ ਹਨਾ?
ਹਾਂ।
ਬਾਕੀ ਨਾੜਾ ਵਗੈਰਾ ਸੋਹਣੇ ਦਿਖਾਈ ਦਿੰਦੇ ਹਵਾਨੇ ਦੇ। ਠੀਕ ਹੈ, ਤੇ ਅੱਗੇ 3 ਨੰਬਰ ਵੈਰ ਦੇਖੇ ਨੇ ਜਿਹੜੀ ਆਪਾਂ।
ਇਹ ਵੀ ਜਰਸੀ ਕਰਾਸ ਆ ਬਈ ਯਾਰ।
ਕੈ ਦਿਨ ਲੈਂਦੀ ਹੈ?
ਇਹ ਵੀ ਬਾ 5-4 ਦਿਨ ਲੈਂਦੀ ਹੈਗੀ।
5-4 ਕੁ ਦਿਨ ਸੂਣ ਚ ਬਾਕੀ ਤੇ ਸਾਫ ਸੁਥਰੀ ਰਾਜੀ ਸਮੀ ਬੜੀ ਵੀ ਤੇ।
ਇਹਨੇ ਵੀ 20 ਕਿਲੋ ਦੁੱਧ ਦਿੱਤਾ ਹੋਵੇ ਪਲੂਨ ਨੇ।
ਠੀਕ ਹੈ।
ਐ ਦੂਜਾ ਸੂਆ।
ਦੂਜਾ ਸੂਆ, 20 ਕਿਲੋ ਦੁੱਧ, ਹਫ਼ਤਾ ਕੁ ਬਾਕੀ ਆ। ਤੇ ਭਾਅ ਇਹਦਾ ਕੀ ਰਹੂਗਾ?
ਇਹ 70,000 ਦੀ ਯੈਸ ਔਰ ਨੋ ਦਵਾਂਗੇ ਬਾਈ।
70,000 ਦੀ ਜੈਸ ਔਰ ਨੋ।
ਹਾਂ,
ਤੇ ਥਣ ਗੁਲਾਬੀ ਹੱਥੀ ਚਵਾਈ ਵਾਲਾ।
ਮੱਝਾਂ ਵਰਗਾ ਬਈ ਯਾਰ।
ਸੋ ਥਣ ਬਿਲਕੁਲ ਮੋਟਾ, ਮੁੱਠੀ ਵਾਲਾ, ਸਾਫ ਸੁਥਰਾ ਥਣ ਲੱਗਿਆ ਹੋਇਆ ਤੇ ਸੂਣ ਦੇ ਵਿੱਚ ਇਹਦੇ ਕੁਝ ਕੁ ਦਿਨ ਬਾਕੀ ਆ। ਸਫਾਈਆਂ ਵਗੈਰਾ ਬੈਠ ਤੇ ਬਹੁਤ ਜ਼ਿਆਦਾ। ਇਹ ਸੀਗੀ ਤੀਜੇ ਨੰਬਰ ਤੇ 70,000 ਦੀ ਗੱਭਣ। ਚੌਥੇ ਨੰਬਰ ਤੇ ਦੇਖੀਏ ਨੇ ਜਿਹੜੀ ਆਪਾਂ ਜੀ।
ਇਹ ਤੀਜਾ ਸੂਆ ਸੂਣੀ ਆ ਬਈ ਹੁਣ।
ਠੀਕ ਹੈ।
ਇਹਨੇ ਦੁੱਧ ਦਿੱਤਾ ਹੈ 17-18 ਕਿਲੋ।
ਠੀਕ ਹੈ, ਨਾਲਾ ਨੂੜਾ ਬਹੁਤ ਚੰਗਾ, ਗੁੰਦੀ ਪਈ ਆ ਜਮਾ ਹਨਾ?
ਹਾਂ ਬਈ ਹਾਂ।
ਠੀਕ ਹੈ, ਸੋ ਬੈਠ ਦੇਖੋ ਪੂਰੀ ਸਾਫ ਸੁਥਰੀ। ਕਿੰਨਾ ਦੁੱਧ ਮੰਨ ਕੇ ਚੱਲੇ ਐਤਕੀ ਇਹਦਾ?
17-18 ਨਾਰਮਲ ਮੰਨ ਕੇ ਲੈ ਜੇ ਬਈ ਬੰਦਾ ਯਾਰ।
ਮੰਨ ਕੇ ਚੱਲੇ 18 ਕਿਲੋ ਵਾਲੀ ਹੈਗੀ ਆ।
ਹਾਂ ਬਈ ਹਾਂ।
ਇਹਦਾ ਭਾਅ ਕੀ ਰਹੂਗਾ?
ਇਹ ਬੈੜ ਆਪਾਂ 60,000 ਦੀ ਦਵਾਂਗੇ ਬਈ ਯਾਰ।
60,000 ਦੀ ਵਹਿੜ ਦੇਵਾਂਗੇ ਤੇ ਸੂਣ ਚ ਕੁਝ ਕੁ ਦਿਨ ਬਾਕੀ, ਤੇ ਬਾਕੀ ਪਿੰਡੇ ਤੇ ਨਾੜਾ ਵਗੈਰਾ ਚੰਗੀ ਆ, ਸੋਹਣੀ ਸਾਫ ਸੁਥਰੀ।
ਠੰਡੀ ਸੀਰ ਆ ਵੀ, ਮੁੱਠੀ ਵਾਲਾ ਥਣ ਲੱਗਿਆ ਹੈਗਾ।
ਠੀਕ ਹੈ, ਮਤਲਬ ਚਾਰੇ ਪਾਸੇ ਓਕੇ ਆ, ਕਿਸੇ ਪਾਸੇ ਹੱਥ ਧਰਾ ਨਹੀਂ। ਸੋ ਚੌਥਾ ਨੰਬਰ 60,000 ਦੀ ਤੇ ਅੱਗੇ ਆ ਗਿਆ ਪੰਜਵਾਂ ਨੰਬਰ ਦਾ ਜੀ।
ਇਹ ਐਰ ਸ਼ਹਿਰ ਤੇ ਜਰਸੀ ਦਾ ਕ੍ਰਾਸ ਆ ਬਈ ਯਾਰ।
ਕਿਹੜਾ ਸੂਆ ਸੂੰਦੀ ਹੈ ਜੀ?
ਦੂਜਾ ਸੂਆ ਬਈ, 6 ਦੰਦ ਦਾ ਮੂੰਹੋਂ।
ਦੂਜਾ ਸੂਆ, 6 ਦੰਦ, ਕਿਹ ਦਿਨ ਕੱਢਦੀ ਹੈ ਇਹ?
ਇਹ ਲੈ ਜੂ ਹਫਤਾ ਬਾਈ।
ਇੱਕ ਹਫਤਾ ਇਹਦਾ ਸੂਣ ਚ ਬਾਕੀ ਪਿਆ। ਬੈੜ ਸਾਫ ਸੁਥਰੀ ਆ, ਚੰਗੀ ਰਾਜੀ ਸਮੀ ਪਲੀ ਵੀ, ਮੂੰਹ ਮੱਥੇ ਲੱਗਦੀ। ਇਹਦਾ ਭਾਅ ਹੈਗਾ
ਇਹ 65,000 ਦੀ ਦੇ ਦਾਂਗੇ ਬਾਈ।
65,000 ਦੀ, ਦੂਜਾ ਸੂਆ ਸੂੰਦੀ ਆ।
ਹਾਂ ਬਾਈ।
ਤੇ ਦੁੱਧ ਮੰਨ ਕੇ ਚੱਲੇ ਵੀ 20 ਦੇ ਘਰਾਂ 'ਚ ਜਾ ਸਕਦੇ।
20 ਕਿਲੋ ਨਾਰਮਲ ਦੁੱਧ ਦੇ ਦੂ ਬਾਈ ਯਾਰ।
ਠੀਕ ਹੈ, ਜਰਸੀ ਦਾ ਤੇ ਐਰ ਸਾਈਡ ਦਾ ਮੇਲ ਆ, ਮੰਨ 18 17 ਵਾਲੀ ਤਾਂ ਹੈਗੀ ਆ ਆਰਾਮ ਨਾਲ। 65,000 ਰੁਪਏ ਕੀਮਤ ਆ। ਥਣ ਨਿਖੜਵਾ, ਸਾਫ ਸੁਥਰਾ, ਵਿੱਥੀ ਤੇ ਰਾਜੀ ਸਮੀ ਪਲੀ ਵੀ,
ਬਹਾਨੀ ਭੁੰਨੀ ਬਥੇਰੀ ਆ ਬਾਈ, ਹਲੇ ਹਫਤਾ ਲੈ ਜੂਗੀ ਬੈੜ ਯਾਰ, ਹਾਲ ਤਾਂ
ਕੱਚੀ ਕੱਚੀ ਵਾਲੇ ਆ।
ਬਥੇਰੀ।
ਬਾਕੀ ਮੇਨ ਗੱਲ ਸਾਰੇ ਬਹਿਰਾਂ ਠੰਡੀਆਂ ਹੈਗੀਆਂ।
ਹਾਂ ਬਾਈ, ਮੁੱਠੀ ਚ ਥਣ ਵੀ ਮੁੱਠੀ ਵਾਲੇ ਨੇ ਸਾਰੀਆਂ ਦੇ।
ਤੇ ਐਂਡ ਤੇ ਫਿਰ ਜਰਸੀ ਦੇਖੀ ਨੇ ਜਾਨਵਰ ਇੱਕ ਆਪਾਂ।
ਇਹ ਚਾਰ ਦੰਦ ਬੱਚੀ ਆ ਬਾਈ, ਦੂਜਾ ਸੂਆ।
ਚਾਰ ਦੰਦ, ਖੀਰੀ ਸੂਈ ਹੋਈ ਪਿਛਲੀ ਵਾਰ ਹਨਾ, ਤੇ ਮੂੰਹ ਮੱਥੇ ਦੀ ਵੱਡੀ ਸਾਫ ਹਨਾ,
ਹਾਂ ਬਾਈ ਹਾਂ। ਕੌਲੀ ਚ ਪਾਣੀ ਪਿਆਲਾ ਬਾਈ ਯਾਰ, ਪਿਓਰ।
ਅਸਲ ਜਰਸੀ ਆ। ਤੇ ਕਹਿ ਦਿਨ ਲੈਂਦੀ ਆ ਸਹੀ ਹੈ?
ਇਹਦੇ 15 ਦਿਨ ਪਏ ਨੇ ਬਾਈ।
15 ਦਿਨ ਸੂਣ ਦੇ ਪੈਂਡਿੰਗ।
ਹਾਂ, ਪਲੂਣ ਬੱਚੀ ਦਾ 20 ਕਿਲੋ ਦੁੱਧ ਦਾ ਰਿਕਾਰਡ ਆ ਬਾਈ ਇਹਦਾ।
ਕਿੰਨਾ ਦੁੱਧ ਮੰਨ ਕੇ ਚੱਲੇ? ਮੰਨ ਲਈ 20 ਤੋਂ ਪਾਰ ਵਾਲੀ ਹੈਗੀ ਆ।
ਹਾਂ ਬਾਈ ਹਾਂ।
ਇਹਦਾ ਭਾਅ ਕੀ ਰਹੂਗਾ ਜੀ?
ਇਹ ਬੱਚੀ ਦਵਾਂਗੇ 62,000 ਦੀ ਅੱਜ ਬਾਈ, ਕੱਚੀ ਕਰਕੇ।
62,000 ਦੀ, ਪਿਓਰ ਗੋਲਡਨ ਕਲਰ ਚ ਆ ਗਈ ਨਾ।
ਹਾਂ ਬਾਈ ਹਾਂ।
ਸੋ ਮੂੰਹ ਮੱਥੇ ਦੇਖੋ, ਪੂਰੀ ਸਾਫ ਸੁਥਰੀ ਜਿੰਦ ਜਾਂ
ਰੀਜਨਲ ਚਾਰ ਦੰਦ ਦਾ, ਦੰਦ ਵੀ ਦੇਖ ਲਈ ਬਾਈ ਯਾਰ।
ਪਿਛਲੇ ਸੂਏ ਖੀਰੀ ਸੂਈ ਵੀ ਆ ਹਨਾ।
ਹਾਂ ਬਾਈ।
ਸੋ ਦੇਖੋ ਚੌਕ ਦੰਦ ਕੱਢੇ ਆ ਹਜੇ, ਬਸ ਠੀਕ ਹੈ, ਦੇਖ ਕੇ ਤੇ ਸਾਫ ਸੁਥਰੀ ਰਾਜੀ ਸਮੀ ਬੜੀ ਵੀ। ਸੋ ਆਪਾਂ 6 ਵੜਾ ਦਿਖਾ ਦੀਆਂ, ਇੱਕ ਦਿਖਾ ਦੀ ਤਾਜੀ ਸੂਈ ਵੀ, ਬਾਕੀ ਦਿਖਾ ਦੀ ਗੱਭਣਾ। ਰੇਟ ਸਾਰੇ ਵੀਡੀਓ ਦੇ ਵਿੱਚ ਆ। ਚੰਗੀਆਂ ਜਿੰਦ ਜਾਨ ਵਾਲੇ ਜਾਤ ਪਾਤ ਵਾਲੀਆਂ। ਪਿੰਡ ਉਪਲੀ, ਜ਼ਿਲ੍ਹਾ ਸੰਗਰੂਰ, ਤੇ ਨੰਬਰ ਬੋਲ ਦੀ ਵੀਰ ਆਪਣਾ।
79739 ਜੀ, 92814।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।